ਇੱਕ ਗੱਲ ਹੋਰ ਜਿਹੜੀ ਬਹੁਤ ਜ਼ਰੂਰੀ ਕਰਨੀ ਮੈਂ, ਪਤਾ ਨਹੀਂ ਤੁਸੀਂ ਸਕੂਲ 'ਚ ਇੱਦਾਂ ਕਰਦੇ ਹੋ ਕਿ ਨਹੀਂ ਕਰਦੇ, ਕਿਉਂਕਿ ਮੈਂ ਪਹਿਲੀ ਵਾਰੀ ਤੁਹਾਡੇ ਦਰਸ਼ਨ ਕੀਤੇ। ਜੇ ਕਰਦੇ ਹੋ ਤੇ ਮੈਂ ਤੁਹਾਨੂੰ ਹੱਥ ਜੋੜ ਕੇ ਸਿਜਦਾ ਕਰਦਾ ਦਿਲੋਂ ਸਾਰਿਆਂ ਨੂੰ। ਇੱਕ ਜਿਹੜੀ ਜ਼ਰੂਰੀ ਗੱਲ, ਸਾਰੀਆਂ ਭਾਸ਼ਾਵਾਂ ਮੁਬਾਰਕ ਹੈ। ਫਿਰ ਬੇਨਤੀ ਕਰਾਂਗਾ, ਹਿੰਦੀ ਮੁਬਾਰਕ ਹੈ, ਮੈਂ ਵਿਰੋਧ ਨਹੀਂ ਕਰ ਰਿਹਾ, ਹਿੰਦੀ ਮੁਬਾਰਕ ਹੈ, ਅੰਗਰੇਜ਼ੀ ਮੁਬਾਰਕ ਹੈ, ਸੰਸਕ੍ਰਿਤ, ਸਾਰੀਆਂ ਭਾਸ਼ਾਵਾਂ ਤੁਹਾਡੇ ਸਕੂਲ 'ਚ ਪੜ੍ਹਾਈਆਂ ਜਾਂਦੀਆਂ, ਬਹੁਤ ਚੰਗੀ ਗੱਲ ਹੈ। ਪੰਜਾਬੀ ਵੀ ਜ਼ਰੂਰ ਲਾਗੂ ਕਰੋ, ਜੇ ਕਰ ਰਹੇ ਹੋ ਤਾਂ ਬਹੁਤ ਚੰਗੀ ਗੱਲ ਹੈ, ਪਰ ਆਪਣੇ ਬੱਚਿਆਂ ਨੂੰ ਪੰਜਾਬੀ ਪੜ੍ਹਾਉਣੀ ਸ਼ੁਰੂ ਕਰੋ। ਮੈਨੂੰ ਯਾਦ ਹੈ, ਮੈਂ ਇੱਕ ਥਾਂ ਇੱਦਾਂ ਗੁਰਮਤਿ ਦੀ ਗੱਲ ਕਰਦਿਆਂ ਕਰਦਿਆਂ ਜਦੋਂ ਪੰਜਾਬੀ ਦੀ ਗੱਲ ਕੀਤੀ, ਇੱਕ ਬੰਦਾ ਮੇਰਾ ਵਿਰੋਧੀ ਖੜ੍ਹਾ ਹੋ ਗਿਆ ਸੰਗਤ ਵਿੱਚੋਂ, ਕਹਿੰਦਾ, "ਭਾਈ ਸਾਹਿਬ, ਗੁਰੂ ਨਾਨਕ ਸਾਹਿਬ ਦੀ ਗੱਲ ਕਰੋ, ਪੰਜਾਬੀ ਦੀ ਗੱਲ ਨਾ ਕਰੋ।" ਮੈਂ ਕਿਹਾ, "ਕਿਉਂ?" ਕਹਿੰਦਾ, "ਤੁਸੀਂ ਪੰਜਾਬੀ ਦੀ ਗੱਲ।" ਮੈਂ ਕਿਹਾ, ਭਾਈ, ਮੈਂ ਤੁਹਾਨੂੰ ਇਹ ਥੋੜ੍ਹਾ ਕਹਿ ਰਿਹਾ ਵੀ ਹਿੰਦੀ ਨਾ ਬੋਲੋ, ਮੈਂ ਥੋੜ੍ਹਾ ਕਹਿ ਰਿਹਾ ਵੀ ਅੰਗਰੇਜ਼ੀ ਨਾ ਬੋਲੋ, ਪਰ ਮੈਂ ਹੈਰਾਨ ਹੁੰਨਾ ਵੀ ਤੁਸੀਂ ਸਿੱਖ ਭਾਈਚਾਰਕ ਹੋ ਕੇ ਆਪਣੇ ਘਰਾਂ ਵਿੱਚ ਇੰਨੀ ਵੀ ਹਿੰਦੀ ਕਿਉਂ ਤੁਸੀਂ ਬੋਲਣ ਲੱਗ ਪੈਂਦੇ? ਮਾੜੀ ਮਾੜੀ ਗੱਲ ਤੇ ਬੱਚਾ ਹਮ ਕੋ ਤੇ ਤੁਮ ਕੋ। ਮੈਨੂੰ ਯਾਦ ਆ, ਗੁੱਸਾ ਨਾ ਕਰਿਓ, ਇੱਕ ਥਾਂ ਮੈਂ ਚਲਾ ਗਿਆ, ਮੈਨੂੰ ਕਹਿੰਦੇ ਜੀ ਕਥਾ ਕਰੋ ਹਿੰਦੀ 'ਚ। ਮੈਂ ਕਿਹਾ ਜੀ ਮੈਨੂੰ ਤੇ ਹਿੰਦੀ ਆਉਂਦੀ ਨਹੀਂ, ਮੈਂ ਤੇ ਪੰਜਾਬ ਦਾ ਰਹਿਣ ਵਾਲਾ। ਮੈਂ ਕਿਹਾ ਜੇ ਮੈਂ ਹਿੰਦੀ 'ਚ ਕਥਾ ਕੀਤੀ ਤੇ ਮੇਰੇ ਤੋਂ ਇੱਦਾਂ ਹੀ ਹੋ ਜਾਣੀ ਹੈ। ਕਹਿੰਦੇ ਕਿੱਦਾਂ? ਮੈਂ ਕਿਹਾ ਫਿਰ ਤਾਂ ਇੱਦਾਂ ਹੋਊਗਾ, हमारे घर एक ਟੋਆ ਪਾਟਾ ਹੈ, ਨਾ ਲਾਂਘਾ ਜਾਤਾ ਨਾ ਟਾਪਾ ਜਾਤਾ। ਗੁੱਸਾ ਨਾ ਕਰਿਓ, ਕਿਉਂਕਿ ਸਾਨੂੰ ਤੇ ਹਿੰਦੀ ਨਹੀਂ, ਅਸੀਂ ਹਿੰਦੀ ਦੇ ਵਿਰੋਧੀ ਨਹੀਂ ਹੈ, ਗੁੱਸਾ ਨਾ ਕਰਿਓ। ਪਰ ਮੈਂ ਮਾਫੀ ਚਾਹੁੰਦਾ ਵੀ ਦੁਨੀਆ ਦਾ ਹਰ ਬੰਦਾ ਆਪਣੀ ਮਾਂ ਬੋਲੀ ਨੂੰ ਪਿਆਰ ਕਰਦਾ ਹੈ, ਤੁਸੀਂ ਕਿਉਂ ਨਹੀਂ ਕਰਦੇ ਬਈ? ਸਾਡੀ ਨਿੱਕੀ ਨਿੱਕੀ ਗੱਲ ਤੁਸੀਂ ਬੱਚਿਆਂ ਨਾਲ ਹਿੰਦੀ ਬੋਲਣਾ, ਠੀਕ ਹੈ, ਕੋਈ ਮਜਬੂਰੀਆਂ ਹੋਣੀਆਂ, ਸਕੂਲਾਂ 'ਚ ਹੋ ਸਕਦੀਆਂ, ਘਰਾਂ ਵਿੱਚ ਤਾਂ ਨਾ ਕਰੋ ਤੁਸੀਂ। ਸਾਡੇ ਬੱਚੇ ਵੀ, "ਮੰਮੀ ਕਹਾਂ ਜਾ ਰਹੇ ਹੋ? ਪਾਪਾ ਕਹਾਂ ਜਾ ਰਹੇ ਹੋ?" "ਮੈਂ ਬਾਜ਼ਾਰ ਮੇਂ ਹੂੰ।" ਮਾਫੀ ਚਾਹੁੰਦਾ। ਇਹਦਾ ਸਭ ਤੋਂ ਵੱਡਾ ਦੁੱਖ ਪਤਾ ਕੀ ਹੋਏਗਾ? ਫਿਰ ਮੈਂ ਉਹਨੂੰ ਬਿਠਾਇਆ, ਮੈਂ ਕਿਹਾ, "ਭਾਈ ਬਹਿ ਜਾ, ਐਵੇਂ ਭੜਕਣਾ, ਸ਼ਾਂਤੀ 'ਚ ਆ ਗੱਲ।" ਪੰਜਾਬੀ ਤੋਂ ਮੁਨਕਰ ਹੋਣ ਦਾ ਕਾਰਨ ਕੀ ਹੋਏਗਾ ਭਲਾ? ਜਦੋਂ ਤੁਸੀਂ ਪੰਜਾਬੀ ਨੂੰ ਪਿੱਛੇ ਛੱਡਦੇ ਨਾ, ਪਤਾ ਕੀ ਹੋਏਗਾ? ਤੁਹਾਡਾ ਬੱਚਾ ਸਾਰੀ ਉਮਰ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਨਹੀਂ ਬੈਠ ਸਕੇਗਾ। ਗਲਤ ਹੈ ਤਾਂ ਤੁਸੀਂ ਮੈਨੂੰ ਕਹਿ ਦਿਓ, ਮੈਂ ਮਾਫੀ ਮੰਗਾਂਗਾ। ਸਾਰੀ ਉਮਰ ਗੁਰੂ ਗ੍ਰੰਥ ਸਾਹਿਬ ਦੀ ਗੋਦ 'ਚ ਨਹੀਂ ਬੈਠੇਗਾ। ਉਹਨੂੰ ਕਿਸੇ ਦਾ ਆਸਰਾ ਲੱਭਣਾ ਪਏਗਾ, ਭਾਈ ਸਾਹਿਬ ਮੈਨੂੰ ਮੁੱਖ ਵਾਕ ਸੁਣਾਓ, ਭਾਈ ਸਾਹਿਬ ਜੀ ਜਪਜੀ ਸਾਹਿਬ ਸੁਣਾਓ। ਨਹੀਂ, ਪੰਜਾਬੀ ਵੀ ਜ਼ਰੂਰ ਲਾਗੂ ਕਰੋ। ਅਸੀਂ ਨਾ ਫਖਰ ਜਿਹਾ ਮਹਿਸੂਸ ਕਰਦੇ, ਚਾਰ ਬੰਦੇ 'ਚ ਅੰਗਰੇਜ਼ੀ ਦੇ ਚਾਰ ਲਫ਼ਜ਼ ਬੋਲੀਏ ਨਾ, ਅਸੀਂ ਕਹਿੰਦੇ ਸ਼ਾਇਦ ਬੰਦਾ ਕੋਈ ਬੜਾ ਪੜ੍ਹਿਆ ਲਿਖਿਆ ਵਾ ਭਾਈ। ਬਹੁਤ ਚੰਗੀ ਗੱਲ ਹੈ, ਅੱਜ ਕੱਲ੍ਹ ਇਹ ਚੀਜ਼ਾਂ ਸਾਨੂੰ ਆਉਣੀਆਂ ਜ਼ਰੂਰੀ ਹੈ, ਪਰ ਪੰਜਾਬੀ ਨਾ ਭੁੱਲੋ। ਮੈਂ ਤਾਂ ਜ਼ੋਰ ਦੇ ਰਿਹਾ ਕਿਉਂਕਿ ਪੰਜਾਬੀ ਦੇ ਬਦਲੇ ਸ਼ਾਇਦ ਮੇਰੇ ਵੱਡੇ ਵੀਰ ਬੈਠੇ ਨੇ, ਪੜ੍ਹਿਆ ਹੋਏਗਾ, ਇਸ ਪੰਜਾਬੀ ਨੂੰ ਲਾਗੂ ਕਰਨ ਪਿੱਛੇ ਸਾਡੀਆਂ ਸ਼ਹੀਦੀਆਂ ਹੋਈਆਂ, ਸਾਡਾ ਖੂਨ ਡੁੱਲ੍ਹਿਆ। ਜਪਜੀ ਸਾਹਿਬ ਪੰਜਾਬੀ 'ਚ ਹੈ, ਯਾਦ ਰੱਖੋ, ਸ੍ਰੀ ਰਾਗ ਪੰਜਾਬੀ ਦੇ ਸ਼ਬਦ ਵਿੱਚ ਲਿਖੇ ਆ, ਮਾਤਰਾ ਸਾਰੀਆਂ ਪੰਜਾਬੀ ਦੀਆਂ ਲਾਈਆਂ ਵਾ। ਤੁਸੀਂ ਕਿੱਦਾਂ ਪੜ੍ਹੋਗੇ ਉਹਨੂੰ ਹਿੰਦੀ ਦੇ ਵਿੱਚ? ਫਿਰ ਬੇਨਤੀ ਕਰਾਂਗਾ, ਪੰਜਾਬੀ ਬੋਲਣੀ ਸਿੱਖੋ, ਪੰਜਾਬੀ ਬੋਲਣੀ ਪੜ੍ਹੋ, ਆਪਣੇ ਘਰਾਂ 'ਚ ਪੰਜਾਬੀ ਲਾਗੂ ਕਰੋ। ਇਹ ਬੜੀ ਜ਼ਰੂਰੀ। ਅੱਜ ਮੈਂ ਇਸ ਤੁਹਾਡੇ ਚਰਨਾਂ 'ਚ ਬੈਠ ਕੇ ਇਹ ਗੱਲ ਫਰਿਆਦ ਕਰਕੇ ਹੱਥ ਜੋੜ ਕੇ ਕਰਨ ਲੱਗਿਆ ਵਾਂ ਜ਼ਰੂਰ। ਇੱਕ ਪੰਜਾਬੀ ਦੀ ਗੱਲ ਹੈ, ਇੱਕ ਊੜਾ ਤੇ ਦੂਸਰਾ ਇੱਕ ਜੂੜਾ। ਇਹ ਚੀਜ਼ਾਂ ਨੋਟ ਕਰੋ, ਆਪਣੇ ਕਲਚਰ ਨੂੰ, ਆਪਣੇ ਜਿਹੜਾ ਸਹੀ ਸੱਭਿਆਚਾਰ ਨੂੰ ਸੰਭਾਲੋ। ਇਹ ਸਿੱਖਿਆ ਅਸਲ ਵਿੱਚ ਇੱਥੇ ਇਹ ਸਿੱਖਿਆ ਵਾ, ਗੁੱਸਾ ਨਾ ਕਰਿਓ।
ਜੇ ਅਸੀਂ ਇਹ ਸਿੱਖਿਆ ਗੁਰੂ ਨਾਨਕ ਸਾਹਿਬ ਮਹਾਰਾਜ ਦੇ ਘਰ ਤੋਂ, ਗੁਰੂ ਰਾਮਦਾਸ ਦੇ ਮਹਾਰਾਜ ਦੇ ਘਰ ਤੋਂ ਨਹੀਂ ਨਾ ਲੈ ਕੇ ਗਏ, ਤੇ ਸਾਡੇ ਇਹ ਦਿਨ ਮਨਾਏ ਕੋਈ ਫਾਇਦਾ ਨਹੀਂ ਹੈ। ਖੈਰ, ਗੱਲ ਕਰਾਂਗਾ।